ਮੇਰਾ ਨਾਮ ਸਿਮਰਨ ਆ ਅਤੇ ਮੈਂ ਉਹਦੀ ਵੱਡੀ ਭੈਣ ਆ, ਸਭ ਤੋਂ ਵੱਡੇ ਤਾਇਆ ਜੀ ਦੀ ਵੱਡੀ ਕੁੜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇਸ ਹਾਦਸੇ ਨੂੰ? ਕਿਸ ਤਰ੍ਹਾਂ ਦੇ ਤੁਹਾਡੇ ਨਾਲ ਗੱਲਬਾਤ ਹੋਈ? ਕਹਿੰਦੇ ਨੇ ਕੋਈ ਬਰਥਡੇ ਸੀਗਾ, ਬਰਥਡੇ ਮਨਾਉਣਾ ਸੀਗਾ।
ਬਰਥਡੇ ਅੱਜ ਕੱਲ੍ਹ ਹੀ ਸੀਗਾ। ਉਹਦੇ ਰੀਅਲ ਬ੍ਰਦਰ ਇੱਕ ਤਾਂ ਜਿਵੇਂ ਸੁੱਖਾਂ ਸੁੱਖ ਸੁੱਖ ਕੇ ਅਸੀਂ ਉਹਨਾਂ ਨੂੰ ਭਰਾ ਲਿਆ ਸੀਗਾ ਅਤੇ ਕੱਲ੍ਹ ਉਹਦਾ ਬ੍ਰਦਰ ਦਾ ਬਰਥਡੇ ਸੀ ਅਤੇ ਉਹਨੇ ਵੀਡੀਓ ਕਾਲ ਵੀ ਥੋੜ੍ਹੇ ਟਾਈਮ ਪਹਿਲਾਂ ਕੀਤੀ ਕਿ ਵਿਸ਼ ਲਈ ਜਾਂ ਬਲੈਸਿੰਗਸ ਲਈ। ਅਤੇ ਨਾਲ ਹੀ ਜਿੱਦਾਂ ਉਹ ਇੱਕ ਮਤਲਬ ਸਿੱਖ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ SGPG, ਹਾਂ, ਸ਼੍ਰੋਮਣੀ ਕਮੇਟੀ ਦੇ ਅੰਡਰ ਜਿਹੜਾ ਉਹਨਾਂ ਦਾ ਕਾਲਜ ਆ ਰਿਹਾ, ਅਤੇ ਉੱਥੇ ਉਹਨਾਂ ਦੇ ਕੁਛ ਆਪਣੇ ਰੂਲਸ ਹੁੰਦੇ ਆ ਅਤੇ ਉਹਨਾਂ ਦੇ ਅਕੋਰਡਿੰਗ ਉਹਨੂੰ ਵੀਡੀਓ ਕਾਲ ਚਾਹੀਦੀ ਸੀ ਆਪਣੇ ਮੰਮਾ ਨਾਲ ਗੱਲ ਕਰਵਾ ਕੇ, ਫਿਰ ਉਹ ਆਪਣੇ ਕਾਲਜ ਤੋਂ ਨਿਕਲ ਸਕਦੀ ਸੀ। ਅਤੇ ਗੁਰਦੁਆਰਾ ਸਾਹਿਬ ਵੀ ਬੈਠੇ ਸੀ ਚਾਚਾ ਜਾਨ ਹੁਣੇ ਕਿ ਬੱਚੇ ਦਾ ਬਰਥਡੇ ਆ।
ਜੀ।
ਉਸ ਟਾਈਮ ਉਹਨਾਂ ਨੂੰ ਵੀਡੀਓ ਕਾਲ ਕਰਕੇ ਨਾਲੇ ਉਹਨੇ ਗੱਲ ਕੀਤੀ, ਬਲੈਸਿੰਗਸ ਦਿੱਤੀਆਂ ਅਤੇ ਨਾਲੇ ਆਪਣੇ ਮੈਡਮ ਨਾਲ ਵੀ ਗੱਲ ਕਰਵਾਈ ਕਿ ਮੈਨੂੰ ਇਹਨਾਂ ਨੂੰ ਬੋਲੋ ਕਿ ਮੈਨੂੰ ਘਰ ਆਉਣ ਲਈ ਪਰਮਿਸ਼ਨ ਦਿੱਤੀ ਜਾਵੇ।
ਜੀ।
ਅਤੇ ਉਸੇ ਟਾਈਮ ਹੀ ਹਾਲੇ ਉਹ ਨਿਕਲੀ ਆ ਅਤੇ ਥੋੜ੍ਹੇ ਟਾਈਮ ਬਾਅਦ ਕਾਲ ਆ ਗਈ ਕਿ ਬੱਸ ਦਾ ਐਕਸੀਡੈਂਟ ਹੋ ਗਿਆ ਇੱਦਾਂ।
ਇਹ ਹਾਦਸੇ ਤੋਂ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਜੀ, ਜਦੋਂ ਇਹ ਗੱਲਬਾਤ ਹੋਈ ਹੈ ਤੁਹਾਡੀ?
ਇਹ ਫਾਰਮੈਲਿਟੀਜ਼ ਆਪਾਂ ਨਿਕਲਣ ਲੱਗੇ ਹੀ ਆਲਮੋਸਟ ਕਰਦੇ ਹੁੰਦੇ ਹਾਂ ਕਿ ਜਾ ਰਹੇ ਹਾਂ ਅਤੇ ਵਾਰਡਨ ਨਾਲ ਗੱਲ ਕਰਵਾਉਣੀ ਹੁੰਦੀ ਹੈ, ਅਤੇ ਇਹ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਹੋਊਗੀ ਆਲਮੋਸਟ।
ਜੀ। ਮਤਲਬ ਖੁਸ਼ੀਆਂ ਸੀਗੀਆਂ, ਪਰਿਵਾਰ ਨੇ ਬਰਥਡੇ, ਭਰਾ ਦਾ ਬਰਥਡੇ ਮਨਾਉਣਾ ਸੀਗਾ।
ਭਰਾ ਦਾ ਬਰਥਡੇ ਮਨਾਉਣਾ ਸੀ, ਛੁੱਟੀਆਂ ਦੀ ਖੁਸ਼ੀ ਸੀ ਕਿ ਮੈਂ ਹੁਣ ਇੰਨੇ ਦੀਵਾਲੀ ਤੋਂ ਬਾਅਦ ਕਾਫੀ ਟਾਈਮ ਬਾਅਦ ਉਹ ਹੁਣ ਘਰ ਜਾ ਰਹੀ ਸੀ। ਅਤੇ ਕੁਛ ਉਹ ਜਿੱਦਾਂ ਅਸੀਂ ਸਾਰੇ ਚੰਡੀਗੜ੍ਹ ਸੀਗੇ, ਸਾਰੇ ਕਜ਼ਨਸ ਨੂੰ ਮਿਲਣ ਦੀ ਐਕਸਾਈਟਮੈਂਟ ਵੀ ਸੀ।
ਜੀ।
ਪਹਿਲੀ ਵਾਰ ਚੰਡੀਗੜ੍ਹ ਆਉਣਾ ਸੀ, ਇਸ ਚੀਜ਼ ਦੀ ਅਲੱਗ ਖੁਸ਼ੀ ਸੀ ਕਿ ਮੈਂ ਵੀ ਆਪਣੇ ਕਜ਼ਨਸ ਨਾਲ ਜਾਊਂਗੀ ਜਾਂ ਮੈਂ ਇਸ ਵਾਰ ਘੁੰਮ ਕੇ ਆਊਂਗੀ।
ਅੱਛਾ, ਤੁਸੀਂ ਪਹਿਲਾਂ ਹੀ ਇੱਥੇ ਸੀਗੇ ਸਾਰੇ ਕਜ਼ਨ ਜਿਹੜੇ?
ਅਸੀਂ ਸਾਰੇ ਚੰਡੀਗੜ੍ਹ ਇਕੱਠੇ ਹੋਏ ਹੋਏ ਸੀਗੇ ਅਤੇ ਇਹਨੇ ਹੁਣ ਆਉਣਾ ਸੀਗਾ ਔਰ ਸਾਡੇ 'ਚੋਂ ਹੀ ਇੱਕ ਕਜ਼ਨ ਉਹਨੂੰ ਲੈਣ ਗਿਆ ਬਠਿੰਡਾ ਕਿ ਤੂੰ ਬਠਿੰਡਾ ਤੱਕ ਆ ਜਾ, ਅੱਗੋਂ ਤੈਨੂੰ ਲੈ ਜਾਵਾਂਗੇ ਅਸੀਂ।
ਓਕੇ।
ਅਤੇ ਉਹ ਪਹਿਲੀ ਵਾਰੀ ਬੱਸ 'ਤੇ ਆਉਣ ਲੱਗੀ ਸੀ, ਇੰਨਾ ਕੁ ਸਫ਼ਰ ਵੀ ਇਕੱਲਿਆਂ ਦਾ ਉਹਦਾ ਸੇਫ ਨਹੀਂ ਰਿਹਾ। ਤਾਂ ਇਹ ਸਾਰੀਆਂ ਕਜ਼ਨਸ 'ਚੋਂ ਛੋਟੀ ਆ, ਲਾਡਲੀ ਆ ਸਾਰਿਆਂ ਦੀ, ਉੱਤੋਂ ਅੰਮ੍ਰਿਤ ਛਕਿਆ, ਗੱਤਕਾ ਬਹੁਤ ਸੋਹਣਾ ਖੇਡਦੀ ਆ ਅਤੇ ਸਾਰਿਆਂ ਨੂੰ ਉੱਦਾਂ ਹੀ ਕੇਸਕੀ ਜਦੋਂ ਬੰਨ੍ਹਦੀ ਹੈ ਤਾਂ ਉੱਦਾਂ ਹੀ ਬੜੀ ਪਿਆਰੀ ਲੱਗਦੀ ਆ। ਅਤੇ ਬਰਥਡੇ ਦਾ ਤਾਂ ਸਰ ਦੇਖੋ, ਆਪਾਂ ਜਿਵੇਂ ਸਿੱਖ ਰਿਲੀਜਨ 'ਚ ਆ ਅਤੇ ਸਾਡਾ ਪਹਿਲਾ ਕੰਮ ਹੁੰਦਾ ਕਿ ਅਸੀਂ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਉਣਾ ਅਤੇ ਅਰਦਾਸ ਕਰਾਉਣੀ ਹੁੰਦੀ ਹੈ ਕਿ ਬੱਚਾ ਸਹੀ ਰਹੇ, ਤੰਦਰੁਸਤ ਰਹੇ। ਅਤੇ ਇਸੇ ਤਰ੍ਹਾਂ ਜੇ ਉਹ ਉੱਥੇ ਆ ਰਹੀ ਸੀ ਤਾਂ ਫੈਮਿਲੀ ਨੇ ਵੀ ਨਾਲ ਹੀ ਜਾਣਾ ਸੀ।
ਜੀ।
ਉਹਨਾਂ ਨੇ ਕਿਹਾ ਸੀ ਤੂੰ ਚੱਲ, ਫਿਰ ਅਸੀਂ ਇੱਕ ਦੋ ਦਿਨਾਂ ਤੱਕ ਅਸੀਂ ਵੀ ਉੱਥੇ ਆ ਜਾਂਗੇ ਅਤੇ ਇਕੱਠੇ ਮਿਲ ਲਾਂਗੇ ਉੱਥੇ।
ਜਿਹੜਾ ਬ੍ਰਦਰ ਹੈਗਾ ਉਹ ਕਿੰਨੇ ਸਾਲ ਛੋਟੇ ਤੇ ਮੰਨਤ ਤੇ ਮੰਨਿਆ ਸੀਗਾ?
ਹਾਂਜੀ, ਮੰਨਤ 'ਤੇ, ਹਾਂਜੀ, ਕਿਉਂਕਿ ਉਹ ਦੋ ਭੈਣਾਂ ਤੋਂ ਬਾਅਦ ਹੋਇਆ ਸੀ ਔਰ ਕਾਫੀ ਗੈਪ ਤੋਂ ਬਾਅਦ ਹੋਇਆ ਸੀਗਾ ਅਤੇ ਉਹ ਉਹਦੇ ਤੋਂ ਕਾਫੀ ਛੋਟਾ, 6, 7, 8 ਸਾਲ ਛੋਟਾ ਹੋਊਗਾ ਆਰਾਮ ਨਾਲ।
ਉਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਨੇ ਫਿਰ, ਕਿਸ ਤਰ੍ਹਾਂ ਘਰ ਦਾ ਕਿਵੇਂ ਚੱਲਦਾ ਹੈਗਾ?
ਉਹ ਐਗਰੀਕਲਚਰ 'ਚ ਹੀ ਆ, ਖੇਤੀਬਾੜੀ ਕਰਦੇ ਆ ਔਰ ਘਰ ਦਾ ਫਾਈਨੈਂਸ਼ਲੀ ਉਹ ਜਿਵੇਂ ਅਸੀਂ ਮਿਡਲ ਕਲਾਸ ਫੈਮਿਲੀ ਵਾਲੇ ਆ ਅਤੇ ਸਾਡੀ ਸੋਚ ਇੱਦਾਂ ਦੀ ਹੁੰਦੀ ਹੈ ਕਿ ਅਸੀਂ ਆਪਣੇ ਪੇਰੈਂਟਸ ਨੂੰ ਜੋ ਚੀਜ਼ਾਂ ਉਹ ਨਹੀਂ ਦੇਖ ਪਾਏ, ਜੋ ਚੀਜ਼ਾਂ ਉਹ ਸਾਡੇ ਲਈ ਨਹੀਂ ਕਰ ਸਕੇ, ਅਸੀਂ ਉਹਨਾਂ ਲਈ ਕਰ ਲਾਂਗੇ ਕੁਛ। ਇੱਦਾਂ ਦਾ ਹੀ ਕੁਛ ਉਹਦੇ ਵੀ ਵਿਚਾਰ ਸੀਗੇ ਕਿ ਮੈਂ ਆਪਣੇ ਪੇਰੈਂਟਸ ਨੂੰ, ਆਪਣੇ ਪਾਪਾ ਨੂੰ ਸਪੋਰਟ ਕਰਨਾ। ਅਸੀਂ ਦੋ ਭੈਣਾਂ, ਅਸੀਂ ਦੋਵਾਂ ਨੇ ਰਲ ਕੇ ਆਪਦੀ ਫੈਮਿਲੀ ਨੂੰ, ਆਪਣੇ ਛੋਟੇ ਭਰਾ ਨੂੰ ਪੜ੍ਹਾਉਣਾ ਵੀ ਆ, ਤੇ ਇੱਦਾਂ ਦੀ ਕੁਝ ਗੱਲਾਂ ਉਹ ਕਰਦੀ ਸੀ ਅਕਸਰ।
ਕਿਸ ਤਰ੍ਹਾਂ ਦੇ?
ਸੁਪਨਾ ਦੇਖੋ ਸਰ, ਆਪਾਂ ਮਿਡਲ ਕਲਾਸ ਵਾਲੇ ਹਾਂ ਤੇ ਆਪਾਂ ਨੂੰ ਇੰਨਾ ਕੁ ਹੁੰਦਾ ਕਿ ਅਸੀਂ ਇੰਡੀਪੈਂਡੈਂਟ ਹੋ ਜਾਈਏ ਜਾਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਲਈਏ।
ਜੀ।
ਤੇ ਸੁਪਨੇ ਤਾਂ ਬਾਕੀ ਕੁੜੀਆਂ ਤਰ੍ਹਾਂ ਉਹਨੂੰ ਵੀ, ਉਹ ਵੀ ਚਾਹੁੰਦੀ ਸੀ ਕਿ ਮੈਂ ਵੀ ਕੁਛ ਵੱਡੇ ਰੈਂਕ 'ਤੇ ਜਾਵਾਂ ਜਾਂ ਕੁਛ ਆਪਣੀ ਫੈਮਿਲੀ ਲਈ ਕੁਛ ਜ਼ਿਆਦਾ ਕਰਾਂ। ਤੇ ਫਾਈਨੈਂਸ਼ਲੀ ਸਿਚੁਏਸ਼ਨਸ ਇੱਦਾਂ ਦੀਆਂ ਸੀ ਕਿ ਉਹਨਾਂ ਨੂੰ ਹਾਇਰ ਸਟੱਡੀਜ਼ ਵਾਸਤੇ ਕਿਤੇ ਬਹੁਤ ਵੱਡੀਆਂ ਯੂਨੀਵਰਸਿਟੀਜ਼ 'ਚ ਆਪਾਂ ਨਹੀਂ ਅਫੋਰਡ ਕਰ ਸਕਦੇ ਸੀ, ਤੇ ਉਹਨਾਂ ਨੂੰ ਇੱਥੋਂ ਤੱਕ ਭੇਜਿਆ, ਅੱਗੋਂ ਕਿਸੇ ਹੋਰ ਗੌਰਮੈਂਟ ਕਾਲਜ ਲਈ ਅਪਲਾਈ ਕਰਨਾ ਵੀ ਮੇਰੀ ਸਟੱਡੀ ਵੀ ਮੇਰੇ ਪੇਰੈਂਟਸ 'ਤੇ ਬੋਝ ਨਾ ਬਣੇ ਤੇ ਮੈਂ ਕੁਛ ਬਣ ਵੀ ਜਾਂ, ਕੁਛ ਪੜ੍ਹ ਵੀ ਲਾਂ ਤੇ ਆਪਣੇ ਪੇਰੈਂਟਸ ਨੂੰ ਸਪੋਰਟ ਵੀ ਕਰਦਾ। ਸਰਕਾਰ ਤੋਂ ਤਾਂ ਇਹੀ ਮੰਗ ਆ ਕਿ ਜੋ ਹੋਣਾ ਸੀ ਸਾਡੇ ਨਾਲ ਬਹੁਤ ਮਾੜਾ ਹੋਇਆ। ਸਾਡੀ ਇੰਨੀ ਸੋਹਣੀ ਫੁੱਲਾਂ ਵਰਗੀ ਧੀ ਉੱਤੇ ਲਾਸ਼ਾਂ ਨਾਲ ਪਈ ਆ। ਇਨ ਫਿਊਚਰ ਕੋਈ ਐਵੇਂ ਦਾ ਕੁਛ ਨਾ ਹੋਵੇ ਕਿਸੇ ਦਾ।
ਹਾਦਸਾ ਜੀ ਬਹੁਤ ਮਾੜਾ ਆ ਜੀ, ਜਵਾਨ ਬੱਚਾ ਚਲਾ ਜਾਣਾ ਤੇ ਹੋਰ ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ। ਬਸ ਜੀ ਲੜਕਾ ਲੈਣ ਗਿਆ ਸੀ ਜੀ, ਬੱਚੇ ਛੁੱਟੀਆਂ ਸੀਗੀਆਂ, ਉਹਨਾਂ ਮੰਨ ਲਓ ਚੰਡੀਗੜ੍ਹ ਕਹਿੰਦੇ ਤੁਹਾਡੇ ਕੋਲ ਆਵਾਂਗਾ ਮੈਂ ਰਵਾਂਗੀ। ਬਸ ਉਹ ਲੜਕਾ ਲੈਣ ਗਿਆ, ਉਹ ਬਠਿੰਡੇ ਤੱਕ ਮੰਨ ਲਓ ਕਹਿੰਦਾ ਲੜਕਾ ਮੈਂ ਕੰਮ ਸੀ ਨਾਲ, ਉਹਨੇ ਕਿਹਾ ਮੈਂ ਚੱਲ ਮੈਂ ਲੈ ਕੇ ਤੈਨੂੰ ਚਲਾ ਜਾਊਂਗਾ। ਉਸ ਤੋਂ ਬੱਸ ਚੜ੍ਹਨ ਲੱਗਿਆ ਉਹਨੇ ਫੋਨ ਕੀਤਾ, ਮੈਂ ਬੈਠ ਗਈ ਹਾਂ ਤੇ 10 ਕੁ ਮਿੰਟਾਂ ਬਾਅਦ ਹੀ ਫੋਨ ਆ ਗਿਆ ਵੀ ਉਸੇ ਬੱਸ ਦਾ ਐਕਸੀਡੈਂਟ ਹੋ ਗਿਆ। ਤੇ ਬਸ ਉੱਥੇ ਬਸ ਘੰਟੇ ਅੱਧੇ 'ਚ ਡੈਥ ਹੋ ਗਈ, ਸਾਰਾ ਕੁਛ ਕਲੀਅਰ ਹੋ ਗਿਆ। ਬੜਾ ਦੁੱਖ ਹੈਗਾ ਜੀ, ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੱਸ 'ਤੇ ਵੀ ਕੀਤੀ ਜਾਵੇ ਤੇ ਸਰਕਾਰ ਵੀ ਮੰਨ ਲਓ ਇਸ ਚੀਜ਼ਾਂ ਵੱਲ ਧਿਆਨ ਦੇਵੇ। ਸਾਡੇ ਮੰਨ ਲਓ ਇੱਕ ਬੱਚਾ ਸਾਡਾ ਹੋਣ ਵਾਲਾ ਸੀ, ਬੱਚਾ ਸਾਡਾ ਮੰਨ ਲਓ ਅਸੀਂ ਉਹਦੇ 100 ਆਸਾਂ ਉਮੀਦਾਂ ਮਾਂ ਪਿਓ ਦੀਆਂ ਹੁੰਦੀਆਂ ਵਾ। ਬੱਚਾ ਤਰੱਕੀ ਹਰ ਕੋਈ ਦੇਖਣਾ ਚਾਹੁੰਦਾ, ਸਾਡਾ ਅੱਜ ਸਾਰਾ ਕੁਝ ਰੁਕ ਗਿਆ। ਸਾਡਾ ਮੰਨ ਲਓ ਦਿਸਦਾ ਹੀ ਨਹੀਂ ਸਾਨੂੰ ਕੁਛ। ਉਹ ਨਹੀਂ ਜੀ, ਬਸ ਇੱਕ ਵਾਰੀ ਕਹਿ ਦਿੰਦੇ, ਬਾਅਦ 'ਚ ਮੈਂ ਤੇ ਕਦੇ ਵੇਖਿਆ ਨਹੀਂ ਇਨਸਾਫ ਮਿਲਦਾ ਹੋਵੇ ਕਿਸੇ ਨੂੰ। ਮੌਕੇ 'ਤੇ ਦਿਲਾਸਾ ਦੇ ਦਿੰਦੇ ਆ ਵੀ ਕੋਈ ਨਹੀਂ ਤੁਹਾਡਾ ਕਰਾਂਗੇ, ਇਨਸਾਫ ਦਿਆਂਗੇ, ਪਰ ਹੁੰਦੇ ਨਹੀਂ ਜੀ। ਬਹੁਤ ਵੱਡਾ ਘਾਟਾ ਹੈ ਜੀ ਪਰਿਵਾਰ ਦਾ, ਇੱਕ ਵਾਰ ਸਮਝ ਲਓ ਸਾਰਾ ਘਰ ਬਹਿ ਜਾਂਦਾ ਜੀ।
ਕਿੰਨੇ ਭੈਣ ਭਰਾ ਸੀਗੇ ਜੀ?
ਇਹ ਜੀ ਲੜਕੀ ਇੱਕ ਛੋਟਾ ਸਾਰਾ ਤੋਂ ਲੜਕਾ ਸੀ, ਦੋ ਲੜਕੀਆਂ ਇੱਕ ਲੜਕਾ। ਉਹ ਲੜਕੇ ਦਾ ਕੱਲ੍ਹ ਜਨਮ ਦਿਨ ਵੀ ਹੈਗਾ ਸੀਗਾ ਤੇ ਬਹੁਤ ਮੰਨ ਲਓ ਜਿਵੇਂ ਬ੍ਰਦਰ ਦਾ ਜਿਵੇਂ ਭੈਣ ਦਾ ਪਿਆਰ ਹੁੰਦਾ, ਬਹੁਤ ਪਿਆਰ ਕਰਦੀ ਸੀ, ਬਹੁਤ ਆਪਣੇ ਬ੍ਰਦਰ ਬਾਰੇ ਸੋਚਦੀ ਸੀ, ਕੋਈ ਸਾਰਿਆਂ ਤੋਂ ਛੋਟਾ ਸੀਗਾ। ਆਸਾਂ ਦਾ ਤਾਂ ਬ੍ਰਦਰ ਬਾਰੇ ਵੱਲੋਂ ਬਹੁਤ ਪਿਆਰ ਸੀਗਾ ਉਹਦਾ।
ਭਰਾ ਦਾ ਜਨਮਦਿਨ ਸੀਗਾ ਜੀ ਛੋਟੇ ਦਾ?
ਹਾਂਜੀ, ਭਰਾ, ਛੋਟੇ ਭਰਾ ਦਾ, ਹਾਲਾਂ ਸਿਰਫ 8 ਸਾਲ ਦਾ ਜੀ।
ਭਰਾ ਦੇ ਜਨਮ ਦਿਨ ਜੀ ਮੰਨ ਲਓ ਜਦੋਂ ਵੱਡੇ ਸੀ, ਉਹਦੇ ਚੋਂ 8-10 ਸਾਲ ਮੰਨ ਲਓ ਫਰਕ ਸੀ ਉਹਨਾਂ 'ਚ, ਤੇ ਬ੍ਰਦਰ ਵਾਸਤੇ ਮੰਨ ਲਓ ਹੁੰਦਾ ਹੀ ਪਿਆਰ ਤਾਂ ਹੁੰਦਾ ਹੀ ਜੀ, ਸਾਰਿਆਂ ਦਾ ਹੀ ਹੁੰਦਾ ਜੀ।
ਮਤਲਬ ਕਿ ਮਨਾਉਣਾ ਸੀਗਾ ਇੱਥੇ?
ਹਾਂਜੀ, ਜਨਮ ਦਿਨ ਵੀ ਮਨਾਉਣਾ ਸੀਗਾ, ਫਿਰ ਵੀ ਮੰਨ ਲਓ ਇੱਕ ਉਸੇ ਦਿਨ ਮੰਨ ਲਓ ਬ੍ਰਦਰ ਦਾ ਜਨਮ ਦਿਨ, ਉਸੇ ਦਿਨ ਡੈਥ ਹੋ ਜਾਣੀ, ਇਸ ਤੋਂ ਵੱਡਾ ਤੁਸੀਂ ਦੱਸੋ ਕੀ ਹੋ ਸਕਦਾ, ਘਾਟਾ ਹੋ ਸਕਦਾ ਹੈ।
ਕੀ ਨਾਮ ਸਰ ਆਪਣਾ?
ਮੇਰਾ ਨਾਂ ਕੁਲਵਿੰਦਰ ਸਿੰਘ ਜੀ, ਮੈਂ ਵੀ ਤਾਇਆ ਹੀ ਲੱਗਦਾ ਲੜਕੀ ਦਾ ਤਾਇਆ ਜੀ ਹੈਗਾ।